ਹਾਂਜੀ ਕਿਸਾਨ ਦੋਸਤੋ, ਆਪਾਂ ਬਰਸੀਨ ਦੇ ਵਿੱਚ ਆ ਇੱਕ 19-19 ਦੀ ਸਪਰੇਅ ਕਰਦੇ ਹਾਂ ਜੀ। 1 ਲੀਟਰ ਦੇ ਵਿੱਚ ਜੀ ਇਹ 4 ml 19-19 ਪਾਵਾਂਗੇ ਜੀ। ਆ ਦੇਖੋ, 4-5 ਦਿਨ ਪਹਿਲਾਂ ਆਪਾਂ ਨੇ ਇੱਕ ਸਪਰੇਅ ਪਹਿਲਾਂ ਕੀਤੀ ਸੀ। ਦੇਖੋ ਇਹਦਾ ਰਿਜ਼ਲਟ ਜੀ। ਦੇਖੋ ਵਾਢੇ ਵਾਲੀ ਬਰਸੀਨ ਹੋ ਗਈ, ਕਿਤੋਂ ਮਰਜ਼ੀ ਵਾਢਾ ਲਾ ਲਿਓ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ। ਅੱਜ ਤੁਹਾਨੂੰ ਉਹ ਬਰਸੀਨ ਦਿਖਾ ਰਿਹਾ ਜੀ ਜਿਹੜੀ ਆਪਾਂ ਨੇ 15 ਤਰੀਕ ਨੂੰ ਬੀਜੀ ਸੀ। ਅੱਜ ਤਰੀਕ ਹੋ ਗਈ 11 ਜੀ। 11, 15 ਤੇ 11, ਤੁਸੀਂ ਐ ਲਾ ਲਓ ਜੀ ਕਈ ਦਿਨ ਹੋ ਗਏ ਇਹ, 15 ਤੇ 11, 26 ਦਿਨ ਹੋ ਗਏ। ਇਹ 26 ਦਿਨਾਂ ਦੀ ਬਰਸੀਨ ਹੈ ਜੀ। ਦੇਖੋ, ਆਹ ਦੇਖ ਲਓ, ਗਿੱਠ ਗਿੱਠ ਹੋ ਗਈ ਜੀ। ਆਪਾਂ 40 ਕੁ ਦਿਨਾਂ ਦੀ ਨੂੰ ਇਹਨੂੰ ਵਾਢਾ ਲਾ ਦਾਂਗੇ, 15 ਕੁ ਦਿਨਾਂ ਨੂੰ ਹਲੇ ਹੋਰ ਵਾਢਾ ਲਾ ਦਾਂਗੇ ਜੀ ਇਸ ਨੂੰ। ਦੇਖੋ, ਇਹਦੇ ਵਿੱਚ ਅੱਜ ਕੱਲ੍ਹ ਦੇਖੋ ਡਾਏ ਦੀ ਸ਼ਾਰਟ ਪੈ ਰਹੀ ਹੈ ਜੀ। ਲੋਕ ਕਹਿੰਦੇ ਨੇ ਡਾਏ ਤੋਂ ਬਿਨਾਂ ਖੇਤੀ ਨਹੀਂ ਹੁੰਦੀ। ਡਾਏ ਦਾ ਤੋੜ ਹੈਗਾ ਕਿਸਾਨ ਵੀਰੋ। ਦੇਖੋ ਡਾਏ ਦੇ ਵਿੱਚ ਕੀ ਚੀਜ਼ ਹੈ। ਡਾਏ ਦੇ ਵਿੱਚ ਹੈਗਾ ਜੀ 46% ਸੁਪਰ ਫਾਸਫੇਟ ਤੇ 18% ਹੈਗਾ ਜੀ ਨਾਈਟ੍ਰੋਜਨ, ਉਹ ਯੂਰੀਆ ਤੋਂ ਮਿਲ ਜਾਂਦਾ ਜੀ। ਇਹ ਆਪਾਂ ਨੇ ਉਦੋਂ ਡਾਇਆ ਆ ਨਹੀਂ ਰਿਹਾ ਸੀ, ਆਪਾਂ ਨੇ ਕੀ ਕਰਿਆ ਨਾ ਜੀ, ਇਹਦੇ ਵਿੱਚ ਇੱਕ ਕਨਾਲ ਥਾਂ ਤੋਂ ਥੋੜਾ ਜਿਹਾ ਉੱਤੇ ਹੋਣਾ ਜੀ ਇਹ, ਇਹਦੇ ਵਿੱਚ ਆਪਾਂ ਨੇ ਅੱਧਾ ਕੁ ਗੱਟੇ ਤੋਂ ਥੋੜਾ ਜਿਹਾ ਵੱਧ ਸੁਪਰ ਫਾਸਫੇਟ ਦਾ ਪਾਇਆ ਜੀ, ਸਿੰਗਲ ਸੁਪਰ ਫਾਸਫੇਟ ਦਾ ਇਹ ਜੀ। ਉਦੋਂ ਬਾਅਦ ਆਪਾਂ ਨੇ ਇਹਦੇ ਵਿੱਚ ਕਨਾਲ ਦੇ ਵਿੱਚ 7-8 ਕਿਲੋ ਯੂਰੀਆ ਪਾਇਆ। ਦੇਖੋ ਕੋਈ ਵੀ ਘਾਟ ਨਹੀਂ। ਉਦੋਂ ਬਾਅਦ ਉੱਤੇ ਕੋਈ ਯੂਰੀਆ ਨਹੀਂ ਪਾਇਆ, ਹਾਲੇ ਤੱਕ ਕੋਈ ਸਪਰੇਅ ਨਹੀਂ ਕਰੀ, ਪਰ ਇਹਦੇ ਵਿੱਚ ਥੋੜਾ ਜਿਹਾ ਕਿਤੇ ਕਿਤੇ ਤੇਲਾ ਆ ਰਿਹਾ ਹੈ ਤੇ ਉਹਦੀ ਆਪਾਂ ਸਪਰੇਅ ਕਰਾਂਗੇ ਜੀ। ਉਹ ਵੀ ਤੁਹਾਨੂੰ ਦਿਖਾਵਾਂਗੇ ਕਿਹੜੀ ਸਪਰੇਅ ਕਰਨੀ ਹੈ। ਵਿੱਚ ਕਿਤੇ ਕਿਤੇ ਮੈਨੂੰ ਐਂ ਲੱਗਿਆ ਵੀ ਤੇਲਾ ਵੀ ਆ ਰਿਹਾ ਤੇ ਆ ਇੱਕ ਆਪਣਾ ਉਸ ਨੂੰ ਪੈ ਜਾਂਦਾ ਜੀ ਸਰੋਂ ਨੂੰ, ਉਹ ਸਰੋਂ ਨੂੰ ਪੈ ਜਾਂਦਾ ਪਸਰਾ ਜਿਹਾ, ਉਹ ਆ ਰਿਹਾ ਜੀ ਇਹ ਵਿੱਚ ਵਿੱਚ ਕਿਤੇ ਕਿਤੇ, ਕਿਉਂਕਿ ਸਰੋਂ ਹੋ ਗਈ, ਸਰੋਂ ਨੂੰ ਦੇਖ ਕੇ ਉਹ ਆਂਦਾ ਜੀ। ਇਸ ਨੂੰ ਥੋੜੇ ਜਿਹਾ ਪੱਤੇ ਪੁੱਤੇ ਚਬਾ ਜਾਂਦਾ ਹੈ ਤੇ ਹਰੇ ਨੂੰ ਨੁਕਸਾਨ ਹੁੰਦਾ। ਆਪਾਂ ਇਹਦੇ ਇੱਕ ਹਲਕੀ ਜਿਹੀ ਸਪਰੇਅ ਕਰ ਦਾਂਗੇ, ਉਹ ਤੁਹਾਨੂੰ ਦੱਸਾਂਗੇ ਅੱਗੇ ਕਰਾਂਗੇ ਜਦੋਂ ਆਪਾਂ ਸਪਰੇਅ, ਉਦੋਂ ਤੁਹਾਨੂੰ ਦਿਖਾਵਾਂਗੇ ਕਿਹੜੀ ਸਪਰੇਅ ਹੈ, ਉਸ ਬਾਰੇ ਵੀ ਜਾਣਕਾਰੀ ਦੇਵਾਂਗੇ। ਆਹ ਦੇਖ ਲਓ ਤੁਹਾਡੇ ਸਾਹਮਣੇ ਕਿੰਨੀ ਵਧੀਆ ਗਿੱਠ ਗਿੱਠ ਦਾ ਹੋ ਰਿਹਾ ਜੀ ਇਹ। ਇਹ ਆਪਾਂ ਨੂੰ 15 ਕੁ ਦਿਨਾਂ ਨੂੰ ਕਿਤੋਂ ਮਰਜ਼ੀ ਵਾਢਾ ਲਾ ਲਿਓ, ਉੱਥੋਂ ਇਹ ਤਿਆਰ ਹੋਊਗਾ ਜੀ। ਦੇਖੋ ਥੋੜਾ ਜਿਹਾ ਜਿੱਥੇ ਨਿਮਿਆਨ ਹੁੰਦਾ ਉੱਥੇ ਛੋਟਾ ਹੈ, ਜਿੱਥੇ ਪਾਣੀ ਬੱਤਰ ਨਾਲ ਲੱਗਦਾ ਹੈ ਉੱਥੇ ਦੇਖੋ ਕਿੰਨਾ ਵਧੀਆ ਹੈ। ਇਹ ਸਾਥੋਂ ਥੋੜਾ ਕੰਪਿਊਟਰ ਕਰਾਹਾ ਉਰੋਂ ਦੀ ਲਾਂਘਾ ਨਹੀਂ ਸੀ ਇੱਧਰ ਜੀਰੀ ਦੀ, ਇੱਧਰ ਮੱਕਾ ਦੀ ਕੰਪਿਊਟਰ ਕਰਾਹਾ ਬਣਨ ਦਾ ਟਾਈਮ ਨਹੀਂ ਲੱਗਿਆ, ਨਹੀਂ ਅਸੀਂ ਨੇ ਕੰਪਿਊਟਰ ਕਰਾਹਾ ਲਵਾ ਕੇ ਫਿਰ ਸਾਰਾ ਇੱਕ ਸਿਆਰ ਹੁੰਦਾ। ਪਰ ਹੁਣ ਵੀ ਬਹੁਤ ਵਧੀਆ ਜੀ, ਸਾਰੇ ਪਾਸੇ ਕਿਤੇ ਵੀ ਜੋਲ ਆਪਾਂ ਨੇ ਮਰਨ ਨਹੀਂ ਦੇਈ, ਕਿਉਂਕਿ ਪਾਣੀ ਬਹੁਤ ਪਤਲਾ ਲਾਇਆ ਜੀ ਆਪਾਂ ਨੇ ਪਾਣੀ। ਆਹ ਦੇਖ ਲਓ ਕਿਸਾਨ ਵੀਰੋ, ਇਹ BL 1 number ਹੈ ਜੀ, ਇਹ ਦੇਸੀ। ਇਹ ਥੋੜਾ ਜਿਹਾ ਇੱਕ ਅੱਧੀ ਵਾਢ ਦਾ ਘੱਟ ਦਿੰਦਾ ਜੀ, ਉਹੀ ਜੀ ਇੱਕ ਅੱਧੀ ਵਾਢ ਜ਼ਿਆਦੇ ਪਹਿਲਾਂ ਅਗੇਤਾ ਹੋ ਜਾਂਦਾ, ਇਹ ਛੇਤੀ ਵੀ ਹੁੰਦਾ ਜੀ ਇਹ। ਅੱਛਾ ਜੀ, ਹੁਣ ਆਪਾਂ ਤੁਹਾਨੂੰ ਇਹਦੇ ਥੋੜੀ ਜੀ ਸਪਰੇਅ ਕਰਾਂਗੇ। ਆ ਕਿਤੇ ਕਿਤੇ ਉਹ ਘੋੜਾ ਪੈ ਰਿਹਾ ਜੀ, ਜਿਹੜਾ ਜੀਰੀਆਂ ਜੂਰੀਆਂ ਕਿਉਂ ਕੱਟ ਗਈਆਂ ਜੀਰੀਆਂ ਤੋਂ, ਇੱਧਰ ਹਰੇਬਾਈ ਕਰਕੇ ਸਾਰੇ ਜਿੰਨੇ ਵੀ ਹੈਗੇ ਨੇ ਜੀਵ ਇੱਧਰ ਨੂੰ ਆ ਗਏ ਤੇਲੇ ਫੇਲੇ। ਇਹਨਾਂ ਦੇ ਆਪਾਂ ਥੋੜੀ ਜਿਹੀ ਸਪਰੇਅ ਕਰਾਂਗੇ। ਤੁਹਾਨੂੰ ਕਿਤੇ ਕਿਤੇ ਘੋੜਾ ਵੀ ਚਮਕਦਾ ਜੀ, ਦੇਖੋ ਆ ਇਹ ਛਾਲਾਂ ਮਾਰਦਾ ਘੋੜਾ। ਇਹ ਆਹ ਦੇਖੋ ਜੀ ਘੋੜਾ ਜੀ। ਥੋੜਾ ਜਿਹਾ ਇੱਕ ਆਪਾਂ ਤੋਂ 4 ਕੁ ਦਿਨ ਇਹ ਗੇਤੀ ਬੀਜ ਗਈ ਜੀ, ਗੇਤੀ ਦੇ ਕਾਰਨ ਕਿਤੇ ਸੱਠੀ ਜੰਮਿਆ ਜੀ। ਜੇ ਆਪਾਂ 4 ਕੁ ਦਿਨ ਹੋਰ ਲੇਟ ਹੋ ਜਾਂਦੇ, ਇਹ ਆਪਾਂ ਨੂੰ ਸੱਠੀ ਨਹੀਂ ਜੰਮਦੀ ਤੀ ਜੀ, ਕਿਉਂ ਸੱਠੀ ਦਾ ਉਦੋਂ ਲੌ ਜੰਮਣੋਂ ਬੰਦ ਹੋ ਜਾਂਦਾ ਜੀ, ਕਿਉਂ ਇਹ ਕੱਖ ਵੀ ਕੋਈ ਵੀ ਹੈ ਮੌਸਮ ਦੇ ਅਨੁਸਾਰ ਹੀ ਉੱਗਦਾ ਜੀ। ਹੁਣ ਇਹਦਾ ਸੱਠੀ ਦਾ ਮੌਸਮ ਵਗ ਜਾਂਦਾ, ਕਿਤੇ ਕਿਤੇ ਇਹਦੇ ਵਿੱਚ ਸੱਠੀ ਵੀ ਜੰਮ ਰਹੀ ਹੈ। ਚਲੋ ਉਹਦਾ ਕੋਈ ਬਾਤ ਨਹੀਂ, ਪਹਿਲੀ ਵਾਢ ਦੇ ਵਿੱਚ ਵਿੱਚ ਆ ਜੂਗੀ, ਪਿੱਛੇ ਥੱਲੇ ਬਰਸੀਨ ਰਹਿ ਜੂਗੀ, ਉੱਤੋਂ ਆਪਾਂ ਕਾਟ ਲੈ ਲਾਂਗੇ। ਗੋਭੀ ਸਰੋਂ ਹੈ ਵਿੱਚ, ਬਾਕੀ ਗੋਭੀ ਸਰੋਂ ਦੀ ਹੋ ਜੂਗੀ, ਬਾਕੀ ਉਦੋਂ ਬਰਸੀਨ ਵੀ ਹੋ ਜੂਗੀ ਤਕਰੀਬਨ, ਕਿਉਂਕਿ ਸੁਪਰ ਪਾਇਆ ਹੋਇਆ, ਸੁਪਰ ਦੇ ਨਾਲ ਬਹੁਤ ਵਧੀਆ ਹੁੰਦੀ ਹੈ। ਕੁਛ ਇਹ ਦੇਸੀ ਵੀ ਹੈ ਜਿਹੜਾ BL 1 number ਹੈ, ਇਹ ਹੁੰਦਾ ਵੀ ਛੇਤੀ ਹੈ ਜੀ ਪਾਲੇ ਦੇ ਵਿੱਚ। ਹੁਣ ਕਿਉਂ ਅੱਗੇ ਅੱਗੇ ਠੰਡ ਆਊਗੀ ਕਿਸਾਨ ਵੀਰੋ, ਠੰਡ ਦੇ ਨਾਲ ਜਿਹੜੀ ਆਪਣੀ ਹਾੜੂ ਹੈ 10 ਨੰਬਰ, ਉਹ ਥੋੜੀ ਜੀ ਠੰਡ ਮੰਨਦੀ ਹੈ, ਇਹ ਠੰਡ ਨੂੰ ਮੰਨਦੀ ਘੱਟ ਹੈ ਜੀ, ਇਹ ਛੇਤੀ ਹੋਊਗੀ। ਬਾਕੀ ਤੁਹਾਨੂੰ ਹੁਣ ਆਪਾਂ ਅੱਗੇ ਸਪਰੇਅ ਦੱਸਦੇ ਹਾਂ ਜੀ, ਦਿਖਾਉਂਦੇ ਹਾਂ ਵੀ ਕਿਹੜੀ ਕਰਦੇ ਹਾਂ। ਹੁਣ ਆਪਾਂ ਇਹਦੇ ਸਪਰੇਅ ਕਰਨ ਲੱਗਾਂਗੇ ਜੀ, ਬਸ 5 ਮਿੰਟਾਂ ਦੇ ਵਿੱਚ ਇਹਦੇ ਸਪਰੇਅ ਕਰਨ ਲੱਗਾਂਗੇ ਜੀ ਆਪਾਂ। ਹਾਂਜੀ ਕਿਸਾਨ ਦੋਸਤੋ, ਆਪਾਂ ਬਰਸੀਨ ਦੇ ਵਿੱਚ ਆ ਇੱਕ 19-19 ਦੀ ਸਪਰੇਅ ਕਰਦੇ ਹਾਂ ਜੀ। ਇਹ ਵੀ ਕਮ ਸੇ ਕਮ ਆਪਾਂ ਚਾਰ ਨਾਪ ਪਾਵਾਂਗੇ, 100 ਗ੍ਰਾਮ 1 ਲੀਟਰ ਦੇ ਵਿੱਚ ਜੀ। ਇਹ 4 ml 19-19 ਪਾਵਾਂਗੇ ਜੀ। ਦੋ ਨਾਪ ਹੋ ਗਏ ਜੀ, ਇਹ ਆ ਤਿੰਨ ਹੋ ਗਏ ਜੀ। ਚਾਰ, ਥੋੜਾ ਜਿਹਾ ਘੱਟ ਤੀ ਜੀ ਪਹਿਲਾਂ, ਉਹਦਾ ਅੰਦਾਜ਼ੇ ਜੇ ਨਾਲ ਆਪਾਂ ਨੇ ਪਾਤਾ ਜੀ। 100 ml ਬਣ ਗਿਆ ਜੀ ਇਹ। ਇਹ ਆਪਾਂ ਜੀ ਬਰਸੀਨ ਦੇ ਉੱਤੇ ਸਪਰੇਅ ਕਰਾਂਗੇ ਜੀ। ਚੁਬੱਚੇ ਚੋਂ ਲੈ ਲੈਂਦੇ ਹਾਂ ਪਾਣੀ ਆਪਾਂ।
ਇਹਦੇ ਨਾਲ ਜੀ ਵੱਧ ਜੂਗੀ ਥੋੜੀ ਬਰਸੀਨ ਆਪਣੀ, ਵਾਢੇ ਵਾਲੀ ਹੋ ਜੂਗੀ ਜੀ, ਛੇਤੀ ਹਰਾ ਹੋ ਜੂ ਆਪਾਂ ਨੂੰ। ਮਤਲਬ ਡੰਗਰਾਂ ਨੂੰ ਜ਼ਿਆਦੇ ਟਾਈਮ ਨਹੀਂ ਹੋਊਗਾ ਵੀ ਆਪਾਂ ਨੇ ਡੰਗਰਾਂ ਨੂੰ ਹਰਾ ਨਹੀਂ ਪਾਇਆ, ਤੂੜੀ ਪਾਉਂਦੇ ਰਹੇ, ਕਿਉਂਕਿ ਉਧਰ ਬਹੁਤ ਖਰਚਾ ਵੱਧ ਜਾਂਦਾ ਜੀ ਤੂੜੀ ਦੇ ਨਾਲ, ਖਾਲਾਂ, ਦਾਣੇ, ਚੌਕਰ ਕਈ ਤਰ੍ਹਾਂ ਦੇ, ਨਾਲੇ ਉਹਦੇ ਨਾਲ ਰੱਜਦੇ ਨਹੀਂ ਜੀ ਪਸ਼ੂ। ਹੁਣ ਆਪਣਾ ਹਰੇ ਨੂੰ ਹੱਥ ਪੈ ਜੂਗਾ ਜੀ ਨਾਲ ਦੀ ਨਾਲ ਇਹਦੇ, ਛੇਤੀ ਤੋਂ ਛੇਤੀ ਇਹਦੇ ਨਾਲ ਬਰਸੀਨ ਹੋ ਜਾਂਦੀ ਹੈ ਜੀ। ਇੱਕ ਹਫ਼ਤੇ ਦਾ ਫਰਕ ਪਾ ਦਿੰਦੀ ਹੈ ਜੀ ਇਹ ਸਪਰੇਅ, ਇੱਕ ਹਫ਼ਤਾ ਪਹਿਲਾਂ ਵਾਢਾ ਲੱਗ ਜਾਂਦਾ ਜੀ। ਜੇ ਉਹ ਵੀ ਆਪਾਂ ਸਹੀ ਤਰੀਕੇ ਨਾਲ ਪਹਿਲਾਂ ਬੀਜੀ ਹੋਵੇ, ਪਹਿਲਾਂ ਨੀਚੇ ਕੋਈ ਸੁਪਰ ਨਾਈਟ੍ਰੋਜਨ ਇਹਦੇ ਦਿਆ ਹੋਵੇ, ਫੇਰ ਹੁੰਦੀ ਹੈ ਜੀ। ਫੇਰ ਇੱਕ ਹਫ਼ਤੇ ਦਾ ਫਰਕ ਪਾ ਦਿੰਦੀ ਹੈ ਜੀ 19 19, ਜੇ ਪਹਿਲਾਂ ਰੇਹਾਂ ਵੀ ਸਹੀ ਰਹੀਆਂ ਹੋਣਗੀਆਂ ਥੱਲੋਂ, ਕਿਉਂਕਿ ਜਿਹੜਾ ਬੂਟਾ ਹੈ ਫਿਰ ਥੋੜੀ ਖੁਰਾਕ ਨਾਲੇ ਮਤਲਬ ਗਰੋਥ ਕਰਨ ਲੱਗ ਜਾਂਦਾ ਜੀ। ਜੇ ਪਹਿਲਾਂ ਆਪਾਂ ਨੇ ਖੁਰਾਕ ਦੀ ਕਮੀ ਛੱਡੀ ਹੋਊਗੀ, ਨਾ ਥੱਲੇ ਕੋਈ ਰੂੜੀ ਦੀ ਰੇਹ ਹੋਊ, ਨਾ ਕੋਈ ਆਪਾਂ ਸੁਪਰ ਵਗੈਰਾ ਨਾਈਟ੍ਰੋਜਨ ਵਗੈਰਾ ਨਹੀਂ ਪਾਇਆ ਹੋਊਗਾ, ਤਾਂ ਛੇਤੀ ਨਹੀਂ ਹੁੰਦੀ ਜੀ ਬਰਸੀਨ। ਆਪਾਂ ਨੇ ਪਹਿਲਾਂ ਇਹਦੇ ਥੱਲੇ ਇੱਕ ਗੱਟਾ ਸੁਪਰ ਦਾ ਪਾਇਆ ਹੋਇਆ ਜੀ, ਤੇ ਬਾਕੀ ਆਪਾਂ ਇਹਦੇ ਵਿੱਚ ਨਾਈਟ੍ਰੋਜਨ ਪਾਇਆ ਹੋਇਆ ਜੀ। ਹੁਣ ਆਪਾਂ ਇਹਦੇ ਉੱਤੇ ਕਰਦੇ ਹਾਂ ਜੀ 19 19 ਦੀ ਸਪਰੇਅ। 2-4 ਕੁ ਦਿਨ ਪਹਿਲਾਂ ਆਪਾਂ ਨੇ ਇੱਕ ਯੂਰੀਆ ਦਾ ਛਿੱਟਾ ਵੀ ਦਿਆ ਸੀ। ਆਹ ਦੇਖੋ, ਸਾਗ ਵਾਲਾ ਵੀ ਹੋ ਗਿਆ ਤੋੜੀਆ ਜੀ ਇਹ। ਹੁਣ ਆਪਾਂ ਸਪਰੇਅ ਕਰਨ ਲੱਗੇ ਹਾਂ ਜੀ ਇਹਦੇ ਉੱਤੇ। ਇਹ ਅੱਜ ਤੋਂ 8 ਦਿਨਾਂ ਨੂੰ ਕੁਛ ਹੋਰ ਹੀ ਕੁਛ ਹੋਊਗਾ ਜੀ। ਆ ਦੇਖੋ, ਇਹ ਸਪਰੇਅ ਹੈ ਕਿਸਾਨ ਵੀਰੋ, ਇਹ ਪੱਤਿਆਂ ਰਾਹੀਂ ਖੁਰਾਕ ਮਿਲਦੀ ਹੈ ਜੀ। ਇਹਦੇ ਵਿੱਚ ਜਿਹੜੇ ਤੱਤ ਨੇ ਇਹ ਪੱਤਿਆਂ ਰਾਹੀਂ ਬਹੁਤ ਜਜ਼ਬ ਹੁੰਦੇ ਨੇ ਜੀ। ਜਿੰਨੀ ਵੀ ਇਹ ਪੀਲੀ ਪੂਲੀ ਹੈ ਜਾਂ ਗਰੋਥ ਥੋੜੀ ਮੋਟੀ ਰੁਕੀ ਹੋਈ ਹੈ, ਇਹ ਸਭ ਚੱਲ ਪਊਗੀ ਜੀ ਨਾਲ ਦੀ ਨਾਲ 19 19 ਦਾ ਪਾ ਕੇ। ਇਹ ਬਹੁਤ ਵਧੀਆ ਮਤਲਬ ਇੱਕ ਤਰ੍ਹਾਂ ਦਾ ਸਲੂਸ਼ਨ ਹੈ ਜੀ। ਛੇਤੀ ਆਪਾਂ ਨੇ ਹਰਾ ਤਿਆਰ ਕਰਨਾ ਹੋਵੇ ਜੀ, 19 19 ਦੇ ਦੋ ਤਿੰਨ ਸਪਰੇਅ ਕਰ ਦਿਓ ਜੀ। ਮਤਲਬ 5-5 ਕੁ ਦਿਨ ਦੇ ਵਕਫੇ ਨਾਲ ਕਰੋ ਜੀ, ਹਫਤਾ ਨਾ ਟਪਾਓ। ਹਫਤੇ ਨਾਲ ਫਿਰ ਇਹਦਾ ਮੋਸ਼ਨ ਟੁੱਟ ਜਾਂਦਾ ਜੀ ਫਸਲ ਦਾ। ਹੁਣ ਦੇਖੋ, ਲਗਾਤਾਰ ਇਹ ਵੱਧਦੀ ਜਾਂਦੀ ਹੈ। ਅਸੀਂ ਨੇ ਪਹਿਲਾਂ ਵੀ ਇਹਦੇ 19 19 ਕਰਤਾ, ਦੋ ਵਾਰ ਕਰਤਾ, ਹੁਣ ਤੀਜੀ ਸਪਰੇਅ ਕਰਨ ਲੱਗ ਰਹੇ ਹਾਂ ਜੀ।
ਪਿੱਛੇ ਵਾਢ ਹੋ ਜੂਗੀ ਜੀ। ਕਿਉਂ ਹੁਣ ਤੋੜੀਏ ਦੀਆਂ ਵਾਢਾਂ ਪਹਿਲਾਂ ਪਹਿਲਾਂ ਗੇਤੇ ਗੇਤੇ ਹੋ ਜਾਣਗੀਆਂ, ਫਿਰ ਪਿੱਛੇ ਵੀ ਜੋ ਹਰਾ ਬੀਜਿਆ ਹੋਇਆ ਉਹ ਤਿਆਰ ਹੋ ਜਾਊਗਾ। ਬਾਕੀ ਛੇਤੀ ਤੋਂ ਛੇਤੀ ਆਪਾਂ ਹੁਣ ਇਹਨੂੰ ਵਾਢਾ ਲਾ ਦਾਂਗੇ ਜੀ। ਹੁਣ ਇਹਦੇ ਕੋਈ ਆਪਾਂ ਸਪਰੇਅ ਪਹਿਲਾਂ ਕਰਤੀ ਜੀ, ਹਫਤਾ ਪਹਿਲਾਂ ਇੱਕ ਫੰਗੀਸਾਈਡ ਤੇ ਕੀਟਨਾਸ਼ਕ ਕਰਤਾ ਸੀ। ਇੱਕ ਪਾਸਿਓਂ ਤਾਂ ਥੋੜਾ ਜਿਹਾ ਅਸੀਂ ਨੇ ਵਾਢਾ ਲਾ ਵੀ ਲਿਆ ਜੀ, ਇੱਕ ਪੰਡਕ 20-30 ਕਿਲੋ ਹਰਾ ਅਸੀਂ ਨੇ ਵੱਢਿਆ ਜੀ। ਕਿਉਂ ਦਾਣੇ ਨਾਲ ਘਰ ਪੂਰਾ ਨਹੀਂ ਹੁੰਦਾ ਪਸ਼ੂਆਂ ਦਾ, ਨਾ ਹਰ ਇੱਕ ਕਿਸਾਨ ਇੰਨਾ ਦਾਣਾ ਪਾ ਸਕੇ ਸਾਰੇ ਪਸ਼ੂਆਂ ਨੂੰ। ਦੁੱਧ ਦੁੱਧ ਵਾਲਿਆਂ ਨੂੰ ਤਾਂ ਹਰੇਕ ਪਾ ਦਿੰਦਾ ਜੀ, ਦੇਖੋ ਲਾਲਚ ਦਾ ਮਾਰਾ। ਜਿਹੜੇ ਫੰਡਰ ਪਸ਼ੂ ਹੁੰਦੇ ਨੇ, ਝੋਟੀਆਂ ਵਗੈਰਾ, ਹੋਰ ਵੱਛੀਆਂ ਵਗੈਰਾ, ਕਈ ਭਰਾਵਾਂ ਦੇ ਬਲਦ ਬੁਲਦ ਵੀ ਹੁੰਦਾ ਹੈ ਕੱਖ ਲਿਆਉਣ ਵਾਸਤੇ। ਸਾਨੂੰ ਤਾਂ ਬਲਦ ਦੀ ਲੋੜ ਨਹੀਂ ਪੈਂਦੀ ਜੀ, ਕਿਉਂਕਿ ਅਸੀਂ ਤਾਂ ਉਰਿਓਂ ਆਪਣੇ ਨੇੜੇ ਨਾਲੇ ਘਰ ਹੈ। ਹਾਂਜੀ ਕਿਸਾਨ ਵੀਰੋ, ਆਪਾਂ ਨੇ ਸਪਰੇਅ ਦੀ ਕਰ ਜੀ 19-19 ਦੀ। ਆ ਦੇਖੋ, 4-5 ਦਿਨ ਪਹਿਲਾਂ ਆਪਾਂ ਨੇ ਇੱਕ ਸਪਰੇਅ ਪਹਿਲਾਂ ਕੀਤੀ ਸੀ। ਦੇਖੋ ਇਹਦਾ ਰਿਜ਼ਲਟ ਜੀ। ਦੇਖੋ ਵਾਢੇ ਵਾਲੀ ਬਰਸੀਨ ਹੋ ਗਈ, ਕਿਤੋਂ ਮਰਜ਼ੀ ਵਾਢਾ ਲਾ ਲਿਓ, 5-7 ਦਿਨਾਂ ਨੂੰ ਕਿਤੋਂ ਵੀ ਮਰਜ਼ੀ ਲਾ ਲਿਓ। ਹੁਣ ਕਿਤੇ ਵਧੀਆ ਵਧੀਆ ਥਾਵਾਂ ਤੇ ਤਾਂ ਆਪਾਂ ਅੱਜ ਵੀ ਵਾਢਾ ਲਾ ਸਕਦੇ ਹਾਂ। ਥੋੜਾ ਜਿਹਾ ਵਾਢਾ ਅਸੀਂ ਨੇ ਕੱਲ ਲਾਇਆ ਸੀ, ਵੱਢੀ ਹੈ ਥੋੜਾ ਜਿਹਾ 20-25 ਕਿਲੋ ਹਰਾ ਇਹ ਵਾਢਾ ਲਾਇਆ, ਵਧੀਆ ਹੋ ਰਹੀ ਹੈ ਜੀ। ਅੱਛਾ ਜੀ, ਦੇਖੋ ਗਰੋਥ ਬਹੁਤ ਵਧੀਆ ਹੋ ਰਹੀ ਹੈ 19-19 ਨਾਲ। ਇਹ ਤੀਜੀ ਸਪਰੇਅ ਕਰ ਰਹੇ ਹਾਂ ਜੀ। ਪਹਿਲਾਂ ਥੱਲੇ ਤੁਹਾਨੂੰ ਦੱਸੀ ਹੈ ਵੀ ਰੇਹ ਸੁਪਰ ਵਗੈਰਾ ਪਾਇਆ ਹੋਇਆ ਸੀ, ਨਾਈਟ੍ਰੋਜਨ। ਬਾਕੀ ਕਿਸਾਨ ਵੀਰੋ, ਸਾਡੀ ਵੀਡੀਓ ਇਹ ਵਧੀਆ ਲੱਗੀ ਹੋਵੇ ਤੁਹਾਨੂੰ, ਤੁਸੀਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।